ਕੋਈ ਮੁਸ਼ਕਲ ਨਹੀਂ ਜਾਂ ਵੀ ਆਈ, ਨਾ ਕੋਈ ਨਸ਼ਾ ਕਰਦਾ ਮੈਂ, ਬਿਲਕੁਲ ਨਸ਼ਾ ਨਹੀਂ ਕਰਦਾ ਤੇ ਕੋਈ ਗੋਲੀ ਨਹੀਂ, ਕੋਈ ਚੀਜ਼ ਨਹੀਂ ਲਈ, ਕੁਛ ਨਹੀਂ ਕੀਤਾ, ਸਿੱਧਾ ਪੈਦਲ ਚੱਲ ਕੇ ਆਇਆ। ਪੈਦਲ ਸਿੱਧੇ ਆਏ ਹਾਂ ਅਸੀਂ ਤੇ ਰਸਤੇ 'ਚ ਤਿੰਨ ਰਾਤਾਂ ਲੱਗੀਆਂ ਸਾਨੂੰ।
ਜੀ।
ਪੰਜਾਹ, ਪਚਵੰਜਾ, ਸੱਠ ਕਿਲੋਮੀਟਰ ਵਾਟ ਕਰਕੇ ਫਿਰ ਪੈਂਦੇ ਸੀ। ਅੱਜ ਇੱਥੇ ਰਾਤ ਰਵਾਂਗੇ, ਕੱਲ੍ਹ ਨੂੰ ਅੰਮ੍ਰਿਤਸਰ ਤੁਰ ਕੇ ਜਾਵਾਂਗੇ, ਉੱਥੇ ਰਾਤ ਰਹਿ ਕੇ ਉਸ ਤੋਂ ਬਾਅਦ ਅਸੀਂ ਬੱਸ ਤੇ ਜਾਵਾਂਗੇ।
ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੀੜ ਬਾਬਾ ਬੁੱਢਾ ਸਾਹਿਬ ਵਿਖੇ ਅ, ਜਿੱਥੇ ਦੇਸ਼ ਭਰ ਤੋਂ ਔਰ ਸੰਸਾਰ ਭਰ ਤੋਂ ਜਿਹੜੀ ਸੰਗਤ ਆ ਅ, ਹਾਜ਼ਰੀ ਭਰਨ ਲਈ ਅ, ਆ ਰਹੀਆਂ ਹਨ, ਪਰਿਵਾਰ ਸਮੇਤ ਆ ਕੇ ਮੱਥਾ ਟੇਕ ਰਹੀਆਂ ਹਨ, ਆਪਣੀਆਂ ਅਰਦਾਸਾਂ ਕਰਵਾ ਰਹੀਆਂ, ਜਿਨ੍ਹਾਂ ਦੀ ਮਨੋਕਾਮਨਾਵਾਂ ਉੱਥੇ ਇਸ ਦਰ ਵਿੱਚ ਆ ਕੇ ਪੂਰੀਆਂ ਹੁੰਦੀਆਂ ਹਨ। ਇਸ ਦੌਰਾਨ ਅ, ਜ਼ਿਆਦਾਤਰ ਲੋਕ ਜਿਹੜੇ ਆਪਣੇ ਵਾਹਨਾਂ ਉੱਪਰ ਔਰ ਟਰੈਕਟਰ ਟਰਾਲੀਆਂ ਉੱਪਰ ਸਵਾਰ ਹੋ ਕੇ ਇੱਥੇ ਪੁੱਜ ਰਹੇ ਹਨ ਔਰ ਇੱਥੇ ਕਈ ਅ, ਅਜਿਹੇ ਸ਼ਰਧਾਲੂ ਵੀ ਸਾਨੂੰ ਮਿਲ ਰਹੇ ਹਨ ਜਿਨ੍ਹਾਂ ਵੱਲੋਂ ਉਹ ਪੈਦਲ ਆਪਣੇ ਘਰ ਤੋਂ ਹਰ ਸਾਲ ਇੱਥੇ ਦਰਬਾਰ 'ਚ ਪਹੁੰਚਦੇ ਹਨ ਔਰ ਆਪਣੀ ਅਰਦਾਸ ਕਰਦੇ ਹਨ। ਇਸ ਤਰ੍ਹਾਂ ਨਹੀਂ ਤੁਹਾਨੂੰ ਮਿਲਾਉਂਦੇ ਹਾਂ, ਅ, ਜ਼ਿਲ੍ਹਾ ਮਲੋਟ ਤੋਂ ਮਲੋਟ ਤੋਂ ਇੱਥੇ ਪੁੱਜੇ ਹਨ ਜਿਹੜੇ ਸ਼ਰਧਾਲੂਆਂ ਜਥਾ, ਇੱਕੀ ਮੈਂਬਰੀ ਜਥਾ ਹੈ ਔਰ ਇਹਨਾਂ ਨਾਲ ਗੱਲਬਾਤ ਕਰਾਂਗੇ ਇਹ ਕਿਸ ਤਰ੍ਹਾਂ ਔਰ ਕੀ ਜਾਣਕਾਰੀ ਦੇਣਾ ਚਾਹੁੰਦੇ ਹਨ। ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅ, ਤੁਸੀਂ ਇੱਥੇ ਅੱਜ ਕਿੰਨੇ ਮੈਂਬਰੀ ਜਥਾ ਪੁੱਜਾ ਔਰ ਕੀ ਪੈਦਲ ਤੁਸੀਂ ਆਏ ਜੇ?
ਇੱਕੀ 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 ਜਣੇ ਆ ਅਸੀਂ ਜੀ।
ਜੀ ਜੀ।
ਹਾਂਜੀ, ਅ, ਅਸੀਂ ਦੋ ਤਰੀਕ ਤੋਂ ਚੱਲੇ ਸੀ ਜੀ ਅਤੇ ਹੁਣ ਅਸੀਂ ਪਹੁੰਚੇ ਹਾਂ ਬਾਬਾ ਬੁੱਢਾ ਸਾਹਿਬ ਅਤੇ ਅਸੀਂ ਕੱਲ੍ਹ ਕੱਲ੍ਹ ਅੰਮ੍ਰਿਤਸਰ ਜਾਵਾਂਗੇ, ਸ੍ਰੀ ਅੰਮ੍ਰਿਤਸਰ ਅਸੀਂ ਪਹੁੰਚਾਂਗੇ, ਪੈਦਲ ਜਾਵਾਂਗੇ। ਬਾਬਾ ਬੁੱਢਾ ਸਾਹਿਬ ਐਂ ਮਿਹਰ ਕਰੇ, ਬਹੁਤ ਕੁਛ ਦਿੱਤਾ ਹੈ, ਐਂ ਦਿੰਦਾ ਰਹੇ।
ਔਰ ਇਹ ਕਿੰਨੋ ਕਿੰਨੇ ਕਿਲੋਮੀਟਰ ਦਾ ਸਫ਼ਰ ਪੈ ਜਾਂਦਾ ਜਿਹੜਾ ਤੁਸੀਂ ਪੈਦਲ ਕਰਦੇ ਜੇ?
ਇੱਕ ਸੌ ਪਚਾਸੀ ਜੀ।
ਜੀ।
ਹਾਂਜੀ।
ਔਰ ਇਹ ਸਾਰੇ ਜਿਹੜੇ ਤੁਹਾਡੇ ਵਿੱਚ ਕਿੰਨੀ ਕਿੰਨੀ ਉਮਰ ਦੇ ਬੱਚੇ ਜੋ ਜੋ ਬਜ਼ੁਰਗ ਵੀ ਦੇਖਣ ਨੂੰ ਮਿਲ ਰਹੇ ਆ?
ਮੈਂ ਸੱਤਰ ਦੇ ਅੱਸੀ ਦੇ ਵਿੱਚ ਵਿੱਚ ਤੋਂ।
ਜੀ ਜੀ। ਔਰ ਤੁਸੀਂ ਇਹ ਜਾਣਕਾਰੀ ਸੋ ਜੀ, ਇਹ ਬਜ਼ੁਰਗ ਅ, ਤੁਹਾਡਾ ਕੀ ਨਾਮ ਹੈ ਜੀ ਔਰ ਤੁਸੀਂ ਤੁਹਾਡੀ ਕਿੰਨੀ ਉਮਰ ਹੈ?
ਸੱਠ ਸਾਲ ਦੀ ਹੈ ਜੀ।
ਔਰ ਤੁਸੀਂ ਇੱਥੇ ਪੈਦਲ ਆਏ ਜੇ, ਤੁਹਾਨੂੰ ਰਸਤੇ ਵਿੱਚ ਕੋਈ ਮੁਸ਼ਕਲ ਆਈ ਹੋਵੇ, ਕਿਸ ਤਰ੍ਹਾਂ ਤੁਹਾਨੂੰ ਲੱਗਦਾ ਹੈ ਕਿ ਗੁਰੂ ਘਰ ਜਦੋਂ ਪਹੁੰਚਦੇ ਜੇ?
ਨਹੀਂ, ਕੋਈ ਮੁਸ਼ਕਲ ਨਹੀਂ ਜਾਂ ਵੀ ਆਈ, ਨਾ ਕੋਈ ਨਸ਼ਾ ਕਰਦਾ ਮੈਂ, ਬਿਲਕੁਲ ਨਸ਼ਾ ਨਹੀਂ ਕਰਦਾ ਤੇ ਕੋਈ ਗੋਲੀ ਨਹੀਂ, ਕੋਈ ਚੀਜ਼ ਨਹੀਂ ਲਈ, ਕੁਛ ਨਹੀਂ ਕੀਤਾ, ਸਿੱਧਾ ਪੈਦਲ ਚੱਲ ਕੇ ਆਇਆ।
ਔਰ ਥਕਾਵਟ ਹੋਣ ਨਾਲ ਤੁਹਾਨੂੰ ਲੱਗਦਾ ਹੋਊ ਕੋਈ ਦਵਾਈ ਖਾਣੀ?
ਕੋਈ ਥਕਾਵਟ ਨਹੀਂ ਹੋਈ, ਕੁਛ ਨਹੀਂ ਹੋਇਆ ਜੀ, ਜਮਾਂ ਨੌ ਬਰੋਂ ਸਹੀ ਹੈ।
ਅੱਜ ਦੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਜੇ?
ਮੈਂ ਤਾਂ ਉਹਦਾ ਵੀ ਮਤਲਬ ਵੀ ਖੁਰਾਕ ਖਾਣ, ਵਰਜਿਸ਼ ਕਰਨ, ਠੀਕ ਹੈ, ਵਰਜਿਸ਼ ਕਰਕੇ ਤੇ ਮਿਹਨਤ ਕਰਕੇ ਤੇ ਜਿਹੜਾ ਮਤਲਬ ਕੋਈ ਕੋਈ ਦੋ ਚਾਰ ਕਿਲੋਮੀਟਰ ਵਾਟ ਤੁਰੇ ਵੀ, ਫਿਰ ਉਹਦੇ ਪੈਰ ਪੱਕੇ ਹੋ ਜਾਣਗੇ।
ਤੇ ਇਸੇ ਕਰਕੇ ਆਖਦੇ ਹਾਂ, ਜਿੰਨੇ ਸਾਡੇ ਵੀਹ ਬਾਈ ਜਣੇ ਨੇ, ਵੀਹ ਬਾਈ ਨੂੰ ਕੋਈ ਨਹੀਂ ਨਸ਼ਾ, ਕਿਸੇ ਨੇ ਗੋਲੀ ਨਾ ਗੱਪਾ ਕੋਈ ਨਹੀਂ ਚੀਜ਼ ਖਾਧੀ, ਪੈਦਲ ਸਿੱਧੇ ਆਏ ਹਾਂ ਅਸੀਂ।
ਜੀ
ਤੇ ਰਸਤੇ 'ਚ ਤਿੰਨ ਰਾਤਾਂ ਲੱਗੀਆਂ ਸਾਨੂੰ, ਪੰਜਾਹ ਪਚਵੰਜਾ ਸੱਠ ਕਿਲੋਮੀਟਰ ਵਾਟ ਕਰਕੇ ਫਿਰ ਪੈਂਦੇ ਸੀ।
ਜੀ ਜੀ।
ਤੇ ਅੱਜ ਅਸੀਂ ਅਠਾਈ ਕਿਲੋਮੀਟਰ ਵਾਟ ਤੜਕੇ ਚਾਰ ਵਜੇ ਤੋਂ ਤੇ ਨੌ ਵਜੇ ਇੱਥੇ ਆ ਗਏ ਸੀ।
ਬੜ ਬੜ
ਹਾਂ ਜੀ, ਕਿਉਂਕਿ ਅਸੀਂ ਅਠਾਈ ਕਿਲੋਮੀਟਰ ਦਾ ਸਫ਼ਰ ਮਤਲਬ ਚਾਰ ਵਜੇ ਤੋਂ ਲੈ ਕੇ ਹੁਣ ਤੱਕ ਕੀਤਾ ਜੀ।
ਹੁਣ ਅੱਗੇ ਤੁਹਾਡਾ ਕੀ ਅੱਗੇ ਪੜਾਅ ਕੀ ਹੈਗਾ, ਕਿੱਥੇ ਸਟੇ ਕਰਨਾ ਔਰ ਕਿੱਥੇ ਪਹੁੰਚਣਾ ਤੁਸੀਂ ਅੱਜ?
ਅੱਜ ਇੱਥੇ ਰਾਤ ਰਵਾਂਗੇ, ਕੱਲ੍ਹ ਨੂੰ ਅੰਮ੍ਰਿਤਸਰ ਤੁਰ ਕੇ ਜਾਵਾਂਗੇ, ਉੱਥੇ ਰਾਤ ਰਹਿ ਕੇ ਉਸ ਤੋਂ ਬਾਅਦ ਅਸੀਂ ਬੱਸ 'ਤੇ ਜਾਵਾਂਗੇ ਜੀ। ਹਾਂਜੀ।
ਇਹ ਸਨ ਬਜ਼ੁਰਗ ਔਰ ਇਹਨਾਂ ਦਾ ਇੱਕੀ ਮੈਂਬਰੀ ਜਥਾ ਵਾ ਜਿਹੜਾ ਕਿ ਅ, ਪੈਦਲ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਪੁੱਜਾ ਔਰ ਅੱਜ ਰਾਤ ਇੱਥੇ ਸਟੇ ਕਰਨਗੇ, ਜਿਸ ਤੋਂ ਬਾਅਦ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਲਈ ਕੱਲ ਰਵਾਨਾ ਹੋਣਗੇ। ਰਮਨ ਚਾਵਲਾ, Jagbani Tv, ਬੀੜ ਬਾਬਾ ਬੁੱਢਾ ਸਾਹਿਬ।